ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰ\ਮ੍ਰਿਤ\ਪਾਲ ਸਿੰਘ ਦੇ 38 ਦੇ ਕਰੀਬ ਸਾਥੀਆਂ ਨੂੰ ਅੰਮ੍ਰਿਤਸਰ ਕਚਹਿਰੀਆਂ ਵਿੱਚ ਸੈਸ਼ਨ ਜੱਜ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਦੌਰਾਨ ਕਾਫੀ ਹਲਚਲ ਦੇਖਣ ਨੂੰ ਮਿਲੀ, ਜਿੱਥੇ ਪ੍ਰਸ਼ਾਸਨ ਆਪਣਾ ਪੱਖ ਰੱਖਦਾ ਸਾਹਮਣੇ ਆਇਆ, ਉੱਥੇ ਹੀ ਪਰਿਵਾਰ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਨਾਲ ਹੀ ਭਾਈ ਅੰ\ਮ੍ਰਿਤ\ਪਾਲ ਸਿੰਘ ਦੇ ਸਾਥੀਆਂ ਦੇ ਵਕੀਲ ਹਾਕਮ ਸਿੰਘ ਅਤੇ ਕਰਮਵੀਰ ਸਿੰਘ ਪੰਨੂ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਅਜਨਾਲਾ ਕੇਸ ਸੂਬਾ ਅਤੇ ਕੇਂਦਰ ਸਰਕਾਰ ਦੀ ਇੱਕ ਜ਼ਬਰਦਸਤ ਰਾਜਨੀਤਿਕ ਸਾਜ਼ਿਸ਼ ਹੈ, ਜਿਸ ਰਾਹੀਂ ਭਾਈ ਅੰ\ਮ੍ਰਿਤ\ਪਾਲ ਸਿੰਘ ਅਤੇ ਅਕਾਲੀ ਦਲ ਵਾਰਿਸ ਪੰਜਾਬ ਦੀ ਆਵਾਜ਼ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਡਵੋਕੇਟ ਕਰਮਵੀਰ ਸਿੰਘ ਨੇ ਕਿਹਾ ਕਿ ਭਾਈ ਅੰ\ਮ੍ਰਿਤ\ਪਾਲ ਸਿੰਘ ਦਾ ਇੱਕੋ ਦੋਸ਼ ਹੈ, ਉਸਨੇ ਅਨੰਦਪੁਰ ਸਾਹਿਬ ਵੱਲ ਮੂੰਹ ਕੀਤਾ, ਦਿੱਲੀ ਵੱਲ ਪਿੱਠ ਕੀਤੀ ਅਤੇ ਨੌਜਵਾਨਾਂ ਨੂੰ ਗੁਰੂ ਵਾਲਾ ਬਣਨ ਦੀ ਅਪੀਲ ਕੀਤੀ ਹੈ। ਪੇਸ਼ੀ ਮੌਕੇ ਭਾਈ ਭਗਵੰਤ ਸਿੰਘ ਬਾਜੇਕੇ ਦੀ ਵੀਡੀਓ ਨੇ ਪ੍ਰਸ਼ਾਸਨ ਤੇ ਕਈ ਸਵਾਲ ਖੜ੍ਹੇ ਕਰ ਦਿੱਤੇ ਨੇ।
ਵਾਲੇ, ਕਪੂਰਥਲੇ ਵਾਲੇ ਸਾਰੇ ਲਿਆਂਦੇ ਗਏ, ਸਾਰਿਆਂ ਦੇ ਪਰਿਵਾਰ ਆਏ। ਪਹਿਲਾਂ ਇਹਨਾਂ ਨੇ ਕਿਹਾ ਵੀ ਵੇਟ ਕਰੋ, ਮਿਲਾਵਾਂਗੇ। ਮੁੜ ਕੇ ਇਹਨਾਂ ਨੇ ਧੱਕ ਕੇ ਗੱਡੀ 'ਚ ਵਾੜ ਤੇ ਕਿਸੇ ਦਾ ਮੂੰਹ ਨਹੀਂ ਵੇਖਣ ਦਿੱਤਾ ਇਹਨਾਂ ਨੇ। ਇੰਨਾ ਸਿੱਖਾਂ ਨਾਲ ਧੱਕਾ ਕਿਉਂ ਇਹ ਇਦਾਂ ਕਰਨ ਡਏ ਆ ਸਾਡੇ ਨਾਲ?
ਤੁਹਾਨੂੰ ਕੀ ਕਿਹਾ ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ ਕਿਹਾ ਸੀ ਪਹਿਲਾਂ ਮਿਲਾਵਾਂਗੇ, ਮੁੜ ਕੇ ਇਹਨਾਂ ਧੱਕ ਕੇ ਗੱਡੀ 'ਚ ਵਾੜ ਦਿੱਤੇ, ਕਿਸੇ ਨੂੰ ਮਿਲਣ ਨਹੀਂ ਦਿੱਤਾ। ਕਿੱਡੀ ਕਿੱਡੀ ਦੂਰਾਂ ਤੋਂ ਲੋਕਾਂ ਦੇ ਪਰਿਵਾਰ ਆਣ ਕੇ ਬੈਠੇ, ਜਿਨ੍ਹਾਂ 3-3 ਸਾਲ ਹੋ ਗਏ ਬੱਚੇ ਅੰਦਰ।
ਕੋਈ ਹੋਰ ਵੀ ਸ਼ਬਦ ਤੁਹਾਨੂੰ ਕਹੇ ਗਏ ਉਹਨਾਂ ਵੱਲੋਂ ਕੋਈ?
ਹੋਰ ਸ਼ਬਦ ਕਿ ਕਹਿੰਦਾ ਤੇਰੇ ਮੁੰਡੇ ਨੇ ਅੱਗ ਲਾਈ ਆ, ਹਰਪਾਲ ਕਹਿੰਦਾ। ਮੈਂ ਕਿਹਾ ਜੇ ਮੇਰੇ ਮੁੰਡੇ ਨੇ ਅੱਗ ਲਾਈ, ਭਗਵੰਤ ਮਾਨ ਨੇ ਕੀ ਕੀਤਾ? ਪੰਜਾਬ 'ਚ ਹਜ਼ਾਰਾਂ ਮੁੰਡੇ ਮਰਨ ਡੇ, ਹੁਣ ਕਿਉਂ ਨਹੀਂ ਬਚਾਉਂਦੇ? ਹੁਣ ਬਚਾਓ ਹਾਂ ਮੁੰਡੇ। ਜਿੱਦਣ ਮੇਰਾ ਮੁੰਡਾ ਆਇਆ, ਹਜ਼ਾਰਾਂ ਮਾਵਾਂ ਨੂੰ ਪੁੱਛ ਕੇ ਵੇਖੋ, ਜਿਹਨੇ ਅਸੀਸਾਂ ਨਹੀਂ ਦੇ, ਜਿਹਨਾਂ ਦੇ ਪੁੱਤ ਬਚੇ, ਉਹ ਮਾਵਾਂ ਨੂੰ ਪੁੱਛ ਕੇ ਵੇਖੇ। ਇਹਨਾਂ ਦੀ ਕਿਹੜੀ ਗੱਲ ਆ? ਇਹ ਅੱਜ ਹਜ਼ਾਰਾਂ ਮਰਦੇ, ਇਹਨਾਂ ਨੂੰ ਕੀ ਲੱਗੇ? ਇਹ ਆਪਣੀਆਂ ਵਰਦੀਆਂ ਦੇ ਹੰਕਾਰ 'ਚ ਬੈਠੇ ਆ ਵੀ ਪਤਾ ਨਹੀਂ ਸਦਾ ਹੀ ਏਦਾਂ ਹੀ ਰਹਿਣਾ।
ਕਿ ਉਹ ਉਹਨਾਂ ਨੂੰ ਨਸ਼ਾ ਦਿੰਦੇ ਸੀ, ਪਰ ਲੇਕਿਨ ਬਾਜੇਕੇ ਉਹਨਾਂ ਨੇ ਅੱਜ ਜੋ ਕਿਹਾ, ਸਟੇਟਮੈਂਟ ਦਿੱਤੀ ਹੈ।
ਸਾਰੇ ਸਿੰਘਾਂ ਨੇ ਕਲੀਅਰ ਕੀਤਾ, ਇਹਨਾਂ ਕੋਰੇ ਕੋਕਾ ਪੇਪਰ ਤੇ ਸਾਈਨ ਕਰਵਾਏ ਆ। ਜੋ ਮਰਜ਼ੀ ਲਿਖੀ ਜਾਣ ਕਿਰਦਾਰ ਕੁਸ਼ੀ ਕਰਨ ਲਈ, ਵਾਹਿਗੁਰੂ ਦਾ ਉਹਦੇ ਉੱਤੇ ਹੱਥ ਵਾ, ਉਹ ਚੜ੍ਹਦੀ ਕਲਾ 'ਚ ਹੈਗਾ, ਚੜ੍ਹਦੀ 'ਚ ਉਹਨੇ ਰਹਿਣਾ।
ਧੱਕਾ ਮੁੱਕੀ ਵੀ ਬਹੁਤ ਜ਼ਿਆਦਾ ਕੀਤੀ ਗਈ ਤੁਹਾਡੇ ਬੱਚਿਆਂ ਨਾਲ,
ਬਹੁਤ ਲੇਡੀਜ਼ ਨੇ ਬੋਲਣਾ ਕੰਮ ਨਹੀਂ ਕਰਨਾ ਤੇ ਮੈਂ ਉੱਥੇ ਕੀ ਕਰਾਂ? ਲੇਡੀਜ਼ ਨਾਲ ਇੰਨਾ ਇਹਨਾਂ ਨੂੰ ਹੰਕਾਰ ਚੜ੍ਹਿਆ, ਪਤਾ ਨਹੀਂ ਕਾਹਦਾ ਹੰਕਾਰ ਚੜ੍ਹਿਆ ਇਹਨਾਂ ਨੂੰ।
ਲੇਡੀਜ਼ ਪੁਲਿਸ ਨਹੀਂ ਸੀ?
ਲੇਡੀਜ਼ ਪੁਲਿਸ ਵੀ ਹੈਗੀ ਸੀ।
ਨਹੀਂ, ਸਾਡੇ ਨਾਲ ਬੰਦਿਆਂ ਨਾਲ ਧੱਕਾ ਮੁੱਕੀ ਕੀਤੀ ਹੈ। ਲੇਡੀਜ਼ ਪੁਲਿਸ ਅੱਗੇ ਨਹੀਂ ਸੀ ਕਿ ਲੇਡੀਜ਼ ਪੁਲਿਸ
ਹਰਪਾਲ ਨੇ ਤੇ ਅੱਗੇ ਵੀ ਕੀਤੀ ਸੀ, ਤੇ ਅੱਜ ਵੀ ਹਰਪਾਲ ਨੂੰ ਮੈਂ ਕਿਹਾ ਵੀ ਤੂੰ ਤੇ ਅੱਗੇ ਬੜੀ ਬਦਸਲੂਕੀ ਕੀਤੀ, ਤੈਨੂੰ ਏਦਾਂ ਨਹੀਂ ਚਾਹੀਦਾ। ਕਹਿੰਦਾ ਤੇਰੇ ਮੁੰਡੇ ਨੇ ਮਾਤਾ ਪੰਜਾਬ 'ਚ ਅੱਗ ਲਾਈ। 3 ਸਾਲ ਹੋ ਗਏ ਮੇਰਾ ਮੁੰਡਾ ਡਿਬਰੂਗੜ੍ਹ ਬੈਠਾ, ਪੰਜਾਬ 'ਚ ਅੱਗ ਬੁਝੀ ਨਹੀਂ ਅਜੇ।
ਇਹ ਵੀ ਕਿਹਾ ਕਿ ਪੈਸੇ ਤੁਸੀਂ ਬੜੇ ਕਮਾਏ, ਵੀ ਇਸ ਤਰ੍ਹਾਂ ਦਾ ਕੋਈ ਬਿਆਨ ਵੀ ਤੁਹਾਨੂੰ ਕਿਹਾ ਉਹਨਾਂ ਨੇ?
ਪੈਸੇ ਤੇ ਹਰਪਾਲ ਨੂੰ ਪਤਾ ਹੋਣਾ, ਦੱਸੇ ਸਾਨੂੰ, ਪ੍ਰੂਫ ਦੇਵੇ ਵੀ ਕਿੱਥੋਂ ਕਮਾਏ ਅਸੀਂ, ਕਿੱਥੋਂ ਸਾਡੇ ਕੋਲ ਪੈਸੇ ਆ। ਇਹ ਹੋਏ ਵਰਦੀਆਂ ਪਾ ਕੇ ਇਕੱਠੇ ਕਰਦੇ ਲੋਕਾਂ ਕੋਲ ਰੋਜ਼, ਅਸੀਂ ਤੇ ਕਿਸੇ ਕੋਲ ਪੈਸਾ ਨਹੀਂ ਲਿਆ।
ਅੱਜ ਉਹਨਾਂ ਨੂੰ ਸਰਬਜੀਤ ਸਿੰਘ ਕਲਸੀ ਤੇ ਬਾਕੀ ਉਹਨਾਂ ਦੇ ਜਿਹੜੇ ਸਾਥੀਆਂ ਨੂੰ ਅੱਜ ਮਾਨਯੋਗ ਸੈਸ਼ਨ ਕੋਰਟ ਅੰਮ੍ਰਿਤਸਰ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਚਾਰਜ ਦੇ ਉੱਤੇ ਜਿਹੜੀ ਅੱਜ ਬਹਿਸ ਸੀ ਤੇ ਅੱਜ ਉਹਨਾਂ ਨੂੰ ਚਾਰਜ ਦੇ ਵਾਸਤੇ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਸੀ ਤੇ ਅੱਜ ਜਿਹੜੇ ਉਹਨਾਂ ਦੇ ਉੱਤੇ ਚਾਰਜ ਫਰੇਮ ਜਿਹੜੇ ਉਹ ਕਰ ਦਿੱਤੇ ਗਏ ਨੇ। ਜਿਹੜੀ ਅਗਲੀ ਡੇਟ ਹੈ ਉਹ ਜਲਦੀ ਤੁਹਾਨੂੰ ਦੱਸ ਦਿੱਤੀ ਜਾਏਗੀ।
ਕੁੱਲ ਕਿੰਨੇ ਲੋਕਾਂ ਨੂੰ
ਅੱਜ ਟੋਟਲ 40 ਲੋਕਾਂ ਨੂੰ ਪੇਸ਼ ਕੀਤਾ ਗਿਆ। ਇਹਦੇ ਵਿੱਚ ਜਿਹੜੇ NSA ਦੇ ਵਿੱਚ ਸਨ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਉਹਨਾਂ ਦੇ ਨਾਲ ਜਿਹੜੇ ਕੋ-ਅਕਿਊਜ਼ਡ ਸੀ, ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ ਜੀ।
ਪੇਸ਼ੀ ਕਦੋਂ ਹੋਊ ਸਰ?
ਅਗਲੀ ਪੇਸ਼ੀ ਹੁਣ ਡੇਟ ਪਤਾ ਲੱਗ ਜਾਏਗੀ ਥੋੜੀ ਦੇਰ ਬਾਅਦ।
ਸਰ, ਇਹ ਕੀ ਕਿਹਾ ਗਿਆ ਇਸ ਕੇਸ ਦੇ ਵਿੱਚ ਆ ਕੇ?
ਇਹਦੇ ਵਿੱਚ ਅੱਜ ਚਾਰਜ ਫਰੇਮ ਹੋਣੇ ਸੀ। ਜਿਹੜੇ ਸੈਕਸ਼ਨ ਦੇ ਵਿੱਚ 307 ਤੇ ਜਿਹੜੇ ਨਾਲ ਹੋਰ ਸੈਕਸ਼ਨ ਸੀ ਜਿਨ੍ਹਾਂ ਦੇ ਵਿੱਚ FIR registered ਹੋਈ ਸੀ, ਉਹਨਾਂ ਜਿਹੜੇ ਸੈਕਸ਼ਨ ਨੇ ਉਹਨਾਂ ਦੇ ਵਿੱਚ ਹੀ ਚਾਰਜ ਅੱਜ ਦੁਬਾਰਾ ਤੋਂ ਫਰੇਮ ਹੋਇਆ ਔਰ ਉਹਦੇ 'ਚ ਨਾ ਕੋਈ ਜ਼ੁਲਮ ਵਧਾਇਆ ਗਿਆ, ਨਾ ਕੋਈ ਜੁਰਮ ਜਿਹੜਾ ਉਹਦੇ 'ਚ ਘਟਾਇਆ ਗਿਆ।
ਅੱਛਾ ਸਰ, ਇਹ ਕਿਹਾ ਜਾ ਰਿਹਾ ਸੀ ਕਿ ਇਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਨੇ 38 ਦੇ ਵਿੱਚ?
ਨਹੀਂ, ਇਦਾਂ ਦੀ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ।
ਤੇ ਸਰ, ਇਹ ਇੱਕ ਜਿਹੜਾ ਨਸ਼ੇ ਦੀ ਗੱਲ ਆ ਰਹੀ ਹੈ ਅੰਮ੍ਰਿਤਪਾਲ ਦੇ ਉੱਤੇ ਕਿ ਨਸ਼ੇ ਦੇ ਸਾਈਨ
ਜੋ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਭਗਵੰਤ ਸਿੰਘ ਬਾਜੇਕੇ ਨੇ ਤੇ ਵਰਿੰਦਰ ਸਿੰਘ ਫੌਜੀ ਨੇ ਬਿਆਨ ਦਿੱਤੇ ਹੈ ਕਿ ਅੰਮ੍ਰਿਤਪਾਲ ਸਿੰਘ ਨਸ਼ੇ ਕਰਦਾ ਹੈ ਜੀ।
ਚਲਾਨ ਦੇ ਵਿੱਚ ਜਿਹੜੇ
ਦੇਖੋ ਜੀ, ਜਿਹੜੇ ਪੁਲਿਸ ਕਸਟੋਡੀਅਲ ਦੇ ਵਿੱਚ ਜਿਹੜੀ ਕੋਈ ਵੀ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹਨੂੰ ਬਿਲਕੁਲ ਕਲੀਅਰ ਕੀਤਾ ਹੋਇਆ ਕਿ ਜਿਹੜਾ ਪੁਲਿਸ ਦੀ ਅਰੈਸਟ ਦੇ ਅੰਦਰ ਜਿਹੜੀ ਕੋਈ ਵੀ ਸਟੇਟਮੈਂਟ ਹੈ, ਉਹਦੇ ਉੱਤੇ ਰਿਲਾਈ ਨਹੀਂ ਕੀਤਾ ਜਾ ਸਕਦਾ। ਉਹਦੀ ਪ੍ਰਮਾਣਿਕਤਾ ਜਿਹੜੀ ਹੈ, ਉਹਦੇ ਉੱਤੇ ਮਤਲਬ ਕਦੀ ਵੀ ਯਕੀਨ ਨਹੀਂ ਕੀਤਾ ਜਾ ਸਕਦਾ ਜੀ।
ਤੇ ਸਰ, ਅੰਮ੍ਰਿਤਪਾਲ ਦੀ ਪੇਸ਼ੀ ਕਦੋਂ ਹੋਏਗੀ, ਜਦੋਂ NSA ਟੁੱਟਦੀ ਹੈ?
ਜਾਂ ਉਹਨਾਂ ਦਾ ਜਿਹੜਾ ਕੇਸ ਹੈ ਉਹ NSA ਜਿਹੜੀ ਚੈਲੰਜ ਕੀਤੀ ਹੋਈ ਹੈ, ਅਗਰ ਮਾਨਯੋਗ ਹਾਈ ਕੋਰਟ ਤੋੜਦੇ ਆ ਤਾਂ, ਅਦਰਵਾਈਜ਼ ਜਦੋਂ ਉਹਨਾਂ ਦੀ NSA ਜਦੋਂ ਖਤਮ ਹੋਏਗੀ, ਉਹਦੀ ਮਿਆਦ ਤੋਂ ਬਾਅਦ ਉਹਨਾਂ ਦੀ ਪੇਸ਼ੀ ਇਸ ਕੋਰਟ ਦੇ ਵਿੱਚ ਹੋਏਗੀ।
ਸਰ, ਹੁਣ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ ਤੁਹਾਡਾ ਇਸ ਕੇਸ?
ਹੁਣ ਅਸੀਂ ਸਰਬਜੀਤ ਸਿੰਘ ਕਲਸੀ ਉਹਨਾਂ ਦੀਆਂ ਕੱਲ ਬੇਲ ਜਿਹੜੀ ਐਪਲੀਕੇਸ਼ਨ ਉਹ ਲਗਾਉਣ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਅਸੀਂ ਹੁਣ ਉਹਨਾਂ ਦੀ ਬੇਲ ਦੇ ਵਾਸਤੇ ਜਿਹੜੀ ਚਾਰਜ ਵੀ ਕਰਾਂਗੇ।
ਕੱਲੀ ਸਰਬਜੀਤ ਕਲਸੀ ਦੀ ਗੱਲ ਕਰ ਰਹੇ ਹੋ?
ਜੀ।
ਬਾਕੀਆਂ ਦੀ ਨਹੀਂ?
ਬਾਕੀਆਂ ਦੇ ਵਿੱਚੋਂ ਕੁਝ ਸਾਥੀਆਂ ਦੀ ਜਿਹੜੀਆਂ ਬੇਲ ਐਪਲੀਕੇਸ਼ਨ ਨੇ ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਹੁਣ ਅਸੀਂ ਲਗਾਈ ਹੋਈ ਹੈ, ਜਿਹੜੇ NSA ਤੋਂ ਬਿਨਾਂ ਹੋਰ ਅਪਰਾਧੀ ਸੀ।
ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ।
ਕੋਈ ਨਹੀਂ, ਉਹ ਕਿਹਨੇ ਲਾਈ ਜਿਹੜੀ ਭਗਵੰਤ ਮਾਨ ਨੇ?
ਬਹਿਸ ਕਰਨ ਦੀ ਲੋੜ ਨਹੀਂ।
ਰੋਜ਼ ਲੋਕਾਂ ਦੇ ਮੁੰਡੇ ਮਰਦੇ।
ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਛ।
ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ।
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ।
ਕਿਹੜੀ ਗੱਲ ਕਰਨ?
ਤੂੰ ਤੇ ਇੱਥੇ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ।
ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ? ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਆ ਤੂੰ ਹੀ ਆ ਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਹੋਰ ਚਲੋ ਪਿੱਛੇ ਕਰੋ ਯਾਰ।
ਚਲੋ ਐਸਐਸਪੀ।
ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ।
ਕੋਈ ਨਹੀਂ, ਉਹ ਕਿਹਨੇ ਲਾਈ ਜਿਹੜੀ ਭਗਵੰਤ ਮਾਨ ਨੇ?
ਬਹਿਸ ਕਰਨ ਦੀ ਲੋੜ ਨਹੀਂ।
ਰੋਜ਼ ਲੋਕਾਂ ਦੇ ਮੁੰਡੇ ਮਰਦੇ।
ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਛ।
ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ।
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ।
ਕਿਹੜੀ ਗੱਲ ਕਰਨ?
ਤੂੰ ਤੇ ਇੱਥੇ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ।
ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ? ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਆ ਤੂੰ ਹੀ ਆ ਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਹੋਰ ਚਲੋ ਪਿੱਛੇ ਕਰੋ ਯਾਰ।
ਚਲੋ।
ਮੰਤਰੀ ਨੇ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ? ਪ੍ਰਧਾਨ ਮੰਤਰੀ ਬਾਜੇ ਕੇ ਮੀਡੀਆ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਤੁਸੀਂ ਸੁਣਿਆ ਕਿ ਪ੍ਰਧਾਨ ਮੰਤਰੀ ਬਾਜੇਕੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਦਿਖਾਈ ਦਿੱਤੇ ਤੇ ਪੇਸ਼ੀ ਦੌਰਾਨ ਕੋਰਟ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲੀ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਬੀਬੀ ਬਲਵਿੰਦਰ ਕੌਰ ਨੇ ਵੀ ਮੀਡੀਆ ਨਾਲ ਗੱਲਬਾਤ ਦੌਰਾਨ ਆਪਣੇ ਦਿਲ ਦਾ ਗੁਬਾਰ ਹਲਕਾ ਕੀਤਾ ਤੇ ਜੋ ਦਾਅਵਾ ਉਹਨਾਂ ਵੱਲੋਂ ਕੀਤਾ ਗਿਆ ਕਿ ਜਦ ਸਾਡੀ ਸਰਕਾਰ ਆਵੇਗੀ ਤਾਂ ਸੱਚਾਈ ਦੇ ਫੈਸਲੇ ਹੋਣਗੇ। ਤੁਹਾਨੂੰ ਕੀ ਲੱਗਦਾ ਹੈ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵਾਰਿਸ ਪੰਜਾਬ ਦੀ ਵਿਰਾਸਤ ਆਵੇਗੀ ਜਾਂ ਫਿਰ ਇਹ ਗੱਲਾਂ ਹੀ ਨੇ?